Guys, ਬਹੁਤ ਸਮੇਂ ਤੋਂ ਵੀਡੀਓ ਨਹੀਂ ਆਈ, ਉਹਦੇ ਲਈ ਖਿਮਾ ਦੇ ਪ੍ਰਾਰਥੀ ਹਾਂ। ਕਾਰਨ ਹੈ ਕਿ ਨਵੇਂ ਸਾਲ ਦੇ ਵਿੱਚ ਗਗਨਦੀਪ ਜੀ ਦੇ ਆਪਣੇ ਥੋੜ੍ਹੇ ਜਿਹੇ ਰੁਝੇਵੇਂ ਵੱਧ ਗਏ ਸੀ ਇੰਸਟੀਚਿਊਟ ਦੇ ਵਿੱਚ, ਤੇ ਇੱਧਰੋਂ ਮੇਰੇ ਵੀ ਥੋੜ੍ਹਾ ਜਿਹਾ ਗਲੇ ਦੇ ਵਿੱਚ ਖਰਾਸ਼ ਹੋਣ ਕਰਕੇ ਤੁਹਾਨੂੰ ਆਵਾਜ਼ ਤੋਂ ਹੀ ਪਤਾ ਲੱਗ ਜਾਊਗਾ ਕਿ ਅਸੀਂ ਵੀਡੀਓ ਨਵੀਂ ਨਹੀਂ ਪਾ ਸਕੇ। ਨਵੇਂ ਸਾਲ ਦੀਆਂ ਤੁਹਾਨੂੰ ਵਧਾਈਆਂ, ਬਹੁਤ ਬਹੁਤ ਵਧਾਈਆਂ। ਭੋਪਾਲ ਫੈਮਿਲੀ ਦੀ ਤਰਫ ਤੋਂ ਬਹੁਤ ਬਹੁਤ ਵਧਾਈਆਂ। ਬੇਸ਼ੱਕ ਲੇਟ ਹੈ, ਲੇਕਿਨ ਫਿਰ ਵੀ ਤੁਸੀਂ ਸਾਡੀਆਂ ਵਧਾਈਆਂ ਨੂੰ ਕਬੂਲ ਕਰਨਾ ਔਰ ਪੂਰਾ ਸਾਲ ਤੁਹਾਡਾ ਖੁਸ਼ੀਆਂ 'ਚ ਬੀਤੇ, ਚੜ੍ਹਦੀ ਕਲਾ ਦੇ ਵਿੱਚ ਬੀਤੇ। ਸਤਿ ਸ੍ਰੀ ਅਕਾਲ, ਨਮਸਕਾਰ, ਕੇਮ ਛੋ? Welcome to Bhupal family, another video. Guys, ਅੱਜ ਗਗਨਦੀਪ ਜੀ ਆਪਣੇ ਜੋ ਇੰਸਟੀਚਿਊਟ ਵੱਲੋਂ ਸਰਹੰਦ ਔਰ ਫਤਿਹਗੜ੍ਹ ਸਾਹਿਬ ਦੇ ਗੁਰਦੁਆਰਿਆਂ ਦਾ ਟੂਰ ਕਰਨ ਗਏ ਆ, ਉਹਨਾਂ ਦੀ ਵੀਡੀਓ ਜਿਹੜੀ ਹੈ ਤੁਹਾਡੇ ਨਾਲ ਸ਼ੇਅਰ ਕਰਾਂਗੇ। ਔਰ ਨਾਲ ਦੀ ਨਾਲ ਮੈਂ ਤੁਹਾਨੂੰ ਦੱਸੂੰਗਾ ਕਿ Canada ਦੀ ਇੱਕ ਪ੍ਰੋਵਿੰਸ ਨੇ ਜੋ ਹੈ ਉਹ ਬਿਲਕੁਲ ਹੀ ਘੱਟ ਮਤਲਬ ਤੁਹਾਡੇ ਖਰਚੇ ਦੇ ਉੱਤੇ ਤੁਸੀਂ Canada ਦੇ ਵਿੱਚ ਪੂਰੇ ਪਰਿਵਾਰ ਸਮੇਤ PR ਹੋ ਸਕਦੇ ਆ, ਲੱਖ ਸਵਾ ਲੱਖ ਰੁਪਏ ਤੋਂ ਵੀ ਘੱਟ ਖਰਚਾ। ਗਾਇਜ਼, ਉਹਦੇ ਲਈ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਵਾਂਗਾ। ਉਹਨਾਂ ਨੇ ਇੱਕ ਫੇਅਰ ਮੇਲਾ ਜਿਹੜਾ ਸ਼ੁਰੂ ਕੀਤਾ, ਉਹਦਾ ਕੋਈ ਖਰਚਾ ਨਹੀਂ, ਮੁਫਤ ਦੇ ਵਿੱਚ ਤੁਸੀਂ ਰਜਿਸਟ੍ਰੇਸ਼ਨ ਕਰਾ ਸਕਦੇ ਆ। ਇਹ ਰਜਿਸਟ੍ਰੇਸ਼ਨ ਗਾਇਜ਼ 24 ਜਨਵਰੀ ਤੋਂ ਪਹਿਲਾਂ ਪਹਿਲਾਂ ਕਰਾਉਣੀ ਹੈ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਤੁਹਾਡੇ ਹੋਰ ਵੀ ਦੋਸਤ ਮਿੱਤਰ, ਤੁਹਾਡੇ ਰਿਸ਼ਤੇਦਾਰ ਇਹਦਾ ਫਾਇਦਾ ਉਠਾ ਸਕਣ। ਔਰ ਇਸ ਲਿੰਕ ਰਾਹੀਂ 24 ਜਨਵਰੀ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣੇ ਆਪ ਨੂੰ ਰਜਿਸਟਰ ਕਰਾਉਣਾ, ਮੁਫਤ ਦੇ ਵਿੱਚ ਆਪਣੇ ਆਪ ਹੀ ਭਰ ਲੈਣਾ। ਤੁਹਾਡਾ ਨਾਮ ਹੈ, ਏਜ ਹੈ, ਕੁਆਲੀਫਿਕੇਸ਼ਨ ਹੈ, ਹੋਰ ਕੁਛ ਵੀ ਨਹੀਂ ਮੰਗਿਆ ਉਹਨਾਂ ਨੇ। CVA ਵਗੈਰਾ ਜਿਹੜੀ ਤੁਹਾਡੀ ਆਲਰੇਡੀ ਹੋਊਗੀ, ਉਹ ਵਿੱਚ ਡਾਊਨਲੋਡ ਕਰ ਦਿਓ। ਜੇਕਰ ਉਹਨਾਂ ਨੂੰ ਪਸੰਦ ਆ ਗਈ ਗਾਇਜ਼, ਤਾਂ 24 ਜਨਵਰੀ ਤੋਂ ਬਾਅਦ ਉਹ ਤੁਹਾਨੂੰ ਈਮੇਲ ਪਾ ਕੇ ਦੱਸਣਗੇ ਕਿ ਅਗਲੀ ਫਰਦਰ ਕਾਰਵਾਈ ਕੀ ਹੈ। ਅਗਲੀ ਫਰਦਰ ਕਾਰਵਾਈ ਵੀ ਤੁਸੀਂ ਜੋ ਹੈ ਖੁਦ ਕਰ ਲਓ, ਮੁਫਤ ਦੇ ਵਿੱਚ ਹੋ ਸਕਦੀ ਹੈ, ਏਜੰਟਾਂ ਵਿੱਚ ਨਾ ਜਾਇਓ। ਜੇਕਰ ਸਾਡੀਆਂ ਸੇਵਾਵਾਂ ਦੀ ਲੋੜ ਹੈ ਤਾਂ ਮੈਂ ਤੁਹਾਨੂੰ ਥੱਲੇ ਨੰਬਰ ਵੀ ਦਿੱਤਾ ਹੋਊਗਾ ਡਿਸਕ੍ਰਿਪਸ਼ਨ ਦੇ ਵਿੱਚ, ਤੁਸੀਂ ਜਿਹੜਾ ਹੈ ਸਾਡੀਆਂ ਸੇਵਾਵਾਂ ਲੈ ਸਕਦੇ ਆ। ਇਹਦੇ ਵਿੱਚ ਸਰਵਿਸਿਜ਼ ਜਿਹੜੀਆਂ ਜੋ ਹੈ ਸ਼ੁਲਕ ਲਾਗੂ ਰਹਿਣਗੇ, ਲੇਕਿਨ ਬਹੁਤ ਹੀ ਘੱਟ ਗਾਇਜ਼। ਤੁਹਾਨੂੰ Canada ਦੇ ਜਿਹੜੇ ਹੈਗੇ ਐਡਵੋਕੇਟ, ਉਹ ਤੁਹਾਡੀ ਫਾਈਲ ਤਿਆਰ ਕਰਨਗੇ, ਬਹੁਤ ਹੀ ਘੱਟ ਫੀਸਾਂ ਜੋ ਸਰਕਾਰੀ ਹੁੰਦੀਆਂ, ਔਰ ਤੁਹਾਡਾ ਖਰਚਾ ਮੇਰਾ ਖਿਆਲ ਹੈ ਟੋਟਲੀ ਲੱਖ ਰੁਪਇਆ, ਸਵਾ ਲੱਖ ਤੋਂ ਘੱਟ ਹੋਊਗਾ। ਔਰ ਗਾਇਜ਼, ਤੁਸੀਂ ਪੂਰੇ ਪਰਿਵਾਰ ਸਮੇਤ ਉੱਥੇ ਪਹੁੰਚ ਸਕਦੇ ਆ। ਆਈਲੈਟਸ ਦੀ ਲੋੜ ਨਹੀਂ ਹੈਗੀ, ਕਿਸੇ ਚੀਜ਼ ਦੀ ਹਜੇ ਲੋੜ ਨਹੀਂ ਗੀ। ਤੁਸੀਂ ਸਿਰਫ ਆਪਣੇ ਆਪ ਨੂੰ 24 ਜਨਵਰੀ ਤੋਂ ਪਹਿਲਾਂ ਰਜਿਸਟਰਡ ਜ਼ਰੂਰ ਕਰਾ ਲਿਓ। ਤੇ ਨਾਲ ਦੀ ਨਾਲ ਆਪਾਂ ਦੇਖਾਂਗੇ ਗਗਨਦੀਪ ਜੀ ਦੁਆਰਾ ਗੁਰਦੁਆਰਿਆਂ ਦੇ ਦਰਸ਼ਨ ਔਰ ਟੋਡਰਮਲ ਦੀ ਹਵੇਲੀ ਦਾ ਵੀ ਤੁਹਾਨੂੰ ਅਸੀਂ ਟੂਰ ਕਰਾਵਾਂਗੇ। ਚਲੋ ਫਿਰ ਲੰਮੀ ਨਾ ਕਰੀਏ ਤਾਂ ਵੀਡੀਓ ਕਰਦੇ ਸ਼ੁਰੂ। ਵੀਡੀਓ ਦੇ ਅੰਤ ਤੱਕ ਬਣੇ ਰਹੋ, ਅੱਛੀ ਲੱਗੀ ਲਾਈਕ ਜ਼ਰੂਰ ਕਰਿਓ ਔਰ ਇਹਨੂੰ ਸ਼ੇਅਰ ਵੱਧ ਤੋਂ ਵੱਧ ਕਰਿਓ ਤਾਂ ਜੋ Canada ਦੇ ਵਿੱਚ ਵਾਲਾ ਜਿਹੜਾ ਇਹ ਬਿਲਕੁਲ ਘੱਟ ਰੇਟ ਦੇ ਵਿੱਚ ਤੁਹਾਡਾ PR ਦਾ ਹਰੇਕ ਦਾ ਸੁਪਨਾ ਪੂਰਾ ਹੋ ਸਕੇ। ਔਰ ਗਾਇਜ਼, ਜੇਕਰ ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਿਓ, ਆਈ ਬੈਲ ਆਈਕਨ ਦਬਾ ਲਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਜਿਹੜੀਆਂ ਤੁਹਾਨੂੰ ਮਿਲਦੀਆਂ ਰਹਿਣ। ਤਾਂ ਵੀਡੀਓ ਕਰਦੇ ਹਾਂ ਸ਼ੁਰੂ।
ਚਲੋ ਫਿਰ ਗਾਇਜ਼, ਆਪਾਂ ਗਗਨਦੀਪ ਜੀ ਦੀ ਯਾਤਰਾ ਨੂੰ ਕਰਦੇ ਹਾਂ ਸ਼ੁਰੂ। ਔਰ ਗੁਰਦੁਆਰਿਆਂ ਦੇ ਅੰਦਰ ਗਾਇਜ਼ ਵੀਡੀਓ ਅਲਾਉਡ ਨਹੀਂ ਸੀ, ਥੋੜ੍ਹੀ ਬਹੁਤ ਜਿਹੜੀ ਵੀ ਬਣਾਈ ਹੈ ਉਹ ਪੂਰੀ ਤਰ੍ਹਾਂ ਕਲੀਅਰ ਨਾ ਵੀ ਹੋਈ ਤਾਂ ਤੁਸੀਂ ਉਸ ਨੂੰ ਉਸ ਤਰ੍ਹਾਂ ਝੇਲ ਲਿਓ, ਲੇਕਿਨ ਗੁਰਦੁਆਰਿਆਂ ਦੇ ਦਰਸ਼ਨ ਦੀਦਾਰੇ ਕਰੋ।
ਇੱਥੋਂ ਵੀ ਬਣ ਜੂ। ਠੰਡ ਬਾਹਲੀ ਲੱਗਦੀ ਹੈ ਨਾ ਇਹਨੂੰ। ਲੈ ਲਾ ਲੈਣਾ।
ਹੈਗਾ ਵਿੱਚ। ਅੱਛਾ, ਵੀਡੀਓ ਬਣਾ ਰਹੇ ਹੋ।
ਦੇਖੋ, ਇੱਥੇ ਇੱਕ ਪਾਰਕ ਹੈ ਜਿੱਥੋਂ ਜਾਂਦਾ।
ਉਹ ਮਾਮੂ ਚੱਕੂਗਾ, ਮੇਰੇ ਬਾਂਹ ਥੱਕ ਗਈ।
ਦੇਖੋ, ਇੱਥੇ ਇੱਕ ਪਾਰਕ ਹੈ ਜਿੱਥੋਂ ਜਾਂਦਾ।
ਉਹ ਮਾਮੂ ਚੱਕੂਗਾ, ਮੇਰੇ ਬਾਂਹ ਥੱਕ ਗਈ। ਠੰਡ ਬਾਹਲੀ ਲੱਗਦੀ ਹੈ ਨਾ ਇਹਨੂੰ। ਲੈ ਲਾ ਲੈਣਾ।
ਹੈਗਾ ਵਿੱਚ।
ਅੱਛਾ, ਵੀਡੀਓ ਬਣਾ ਰਹੇ ਹੋ ਤੁਸੀਂ?
ਦੇਖੋ ਕਿੰਨਾ ਪਿਆਰਾ ਪਾਰਕ ਬਣਾਇਆ ਹੈ। ਆਹ ਦੇਖੋ।
ਇੱਥੋਂ ਵੀ ਬਣ ਜੂ।
ਗਾਇਜ਼, Canada ਦੀ ਪ੍ਰਿੰਸ ਐਡਵੈਂਚਰ ਜੋ ਪ੍ਰੋਵਿੰਸ ਹੈਗੀ ਹੈ, ਉਸਨੇ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਜਿਸ ਦੇ ਵਿੱਚ ਜਿਹੜਾ ਹੈਗਾ ਤੁਸੀਂ ਆਪਣੇ ਆਪ ਨੂੰ ਰਜਿਸਟਰ ਕਰਨਾ 24 ਜਨਵਰੀ ਤੋਂ ਪਹਿਲਾਂ ਪਹਿਲਾਂ। ਜੇ ਤੁਸੀਂ ਆਪਣੀ ਪ੍ਰੋਫਾਈਲ ਰਜਿਸਟਰ ਕਰ ਲੈਂਦੇ ਆ ਤਾਂ ਉੱਥੋਂ ਦੇ EMPLOYER ਤੁਹਾਡੀ ਫਾਈਲ ਪੜ੍ਹਨ ਤੋਂ ਬਾਅਦ ਤੁਹਾਨੂੰ ਕਾਲ ਕਰ ਸਕਦੇ ਆ। ਇਹਦੇ ਲਈ ਤੁਹਾਡੀ ਆਈਲੈਟਸ ਕੀਤੀ ਹੋਈ ਜ਼ਰੂਰੀ ਨਹੀਂ ਗੀ। ਉਹਦੇ ਵਿੱਚ ਵੀ ਉਹਨਾਂ ਨੇ ਪੁੱਛਿਆ ਕਿ ਤੁਹਾਨੂੰ ਅੰਗਰੇਜ਼ੀ ਕਿੰਨੀ ਕੁ ਆਉਂਦੀ ਹੈ, ਤੁਸੀਂ ਮੋਡਰੇਟ ਆਉਂਦੀ ਹੈ ਤਾਂ ਉਹ ਵੀ ਲਿਖ ਸਕਦੇ ਆ ਕਿ ਮੈਂ ਫਲੂਐਂਟ ਨਹੀਂ ਬੋਲ ਸਕਦਾ, ਪੜ੍ਹ ਲਿਖ ਸੁਣ ਸਕਦਾ, ਸਮਝ ਸਕਦਾ। ਇਹ ਉਹਨਾਂ ਦੇ ਕਾਲਮ ਆ, ਉਹ ਭਰ ਦੇਣੇ ਆ ਔਰ ਆਪਣੀ ਕੁਆਲੀਫਿਕੇਸ਼ਨ ਭਰ ਦੇਣੀ ਹੈ। ਤਾਂ ਤੁਸੀਂ ਜਦੋਂ ਇਹ ਭਰ ਦੋਗੇ ਤਾਂ ਤੁਸੀਂ ਜਦੋਂ ਆਪਣੇ ਆਪ ਨੂੰ ਰਜਿਸਟਰ ਕਰ ਦੋਗੇ ਤਾਂ 24 ਜਨਵਰੀ ਤੋਂ ਬਾਅਦ ਸਕਰੂਟਨੀ ਹੋਣ ਤੋਂ ਬਾਅਦ ਜਿਹੜੇ ਹੈਗੇ ਆ ਉੱਥੋਂ ਤੁਹਾਨੂੰ ਮੇਲ ਆ ਜਾਊਗੀ ਗਾਇਜ਼, ਔਰ ਉਸ ਮੇਲ ਦੇ ਮੁਤਾਬਕ ਜੋ ਫਰਦਰ ਅੱਗੇ ਫਾਈਲ ਤਿਆਰ ਕਰਨੀ ਹੈ ਉਹ ਤੁਸੀਂ ਸੇਵਾਵਾਂ ਲੈ ਸਕਦੇ ਹੋ ਸਾਡੀਆਂ ਵੀ, ਔਰ ਤੁਸੀਂ ਖੁਦ ਵੀ ਭਰ ਸਕਦੇ ਆ ਔਰ ਬਹੁਤ ਹੀ ਘੱਟ ਖਰਚੇ ਦੇ ਵਿੱਚ ਤੁਸੀਂ ਪਹੁੰਚੋਗੇ। ਪਹਿਲਾਂ ਤਾਂ ਤੁਸੀਂ ਜਾਓਗੇ ਜੀ ਵਰਕ ਪਰਮਿਟ ਤੇ, ਉਸ ਤੋਂ ਬਾਅਦ ਤੁਹਾਡੀ ਫੈਮਿਲੀ ਦੀ PR ਵੀ ਜਿਹੜੀ ਹੈਗੀ ਹੈ ਨਿਸ਼ਚਿਤ ਹੈ।
ਲੰਗਰ ਸੇ।
ਕਚਹਿਰੀਆਂ ਦੇ ਨੇੜੇ ਆ ਗਿਆ ਇਹ ਪੁਲ। ਹੁਣ ਅਸੀਂ ਚੱਲੇ ਹਾਂ ਜੀ ਠੰਡੇ ਬੁਰਜ ਬਾਬਾ ਜੀ ਦੇ। ਵਾਹਿਗੁਰੂ। gurudwarasahib ਪਹੁੰਚ ਗਏ ਅਸੀਂ ਜੀ, ਫਤਿਹਗੜ੍ਹ ਸਾਹਿਬ।
ਕੇ ਬੰਧਨ ਕਾਟ। ਸਤਿਗੁਰ ਸਿੱਖ ਕੇ ਬੰਧਨ ਕਾਟੈ, ਸਤਿਗੁਰ ਸਿੱਖ ਗੁਰ ਕਾ ਸਿੱਖ ਵਿਕਾਰ ਤੇ ਹਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਹਰਿ ਨਾਮ ਉਚਾਰੇ। ਕਰੋ ਮੇਰੇ ਪਿਆਰੇ।
ਕੀ ਹੋਇਆ?
ਅਸੀਂ ਸਿੱਧੇ ਪਾਸੇ ਨਹੀਂ ਆਏ ਨਾ।
ਉਹਨਾਂ ਨੇ ਇੱਧਰ ਵਾੜਤਾ ਨਾ ਬੰਦਿਆਂ ਨੇ।
ਐਵੇਂ ਗੱਲ ਮੰਨ ਲਈ ਆਪਾਂ,
ਬੇਟੇ ਸਾਰੇ ਸੇਵਾਦਾਰ ਨੇ ਜਿਵੇਂ ਕਿ ਆਪਾਂ ਤਾਂ ਉਵੇਂ ਆ ਜੀ।
ਚਲੋ ਚਲੋ ਹਾਂ।
ਜਨ ਕੀ ਭੂਖ, ਤੇਰਾ ਨਾਮ ਆਧਾਰ। ਜਨ ਕੀ ਭੂਖ,
ਓਹੋ ਹੋ, ਲੰਘ ਲੈਂਦੋ।
ਤੇਰਾ ਨਾਮ ਆਧਾਰ।
ਗਾਇਸ, Canada ਦੀ ਪ੍ਰਿੰਸ ਐਡਵੈਂਚਰ ਜਿਹੜੀ ਹੈਗੀ ਹੈ ਪ੍ਰੋਵਿੰਸ, ਉਹ ਬਹੁਤ ਹੀ ਅਜੇ ਖਾਲੀ ਹੈਗੀ ਹੈ ਔਰ ਉੱਥੇ punjabi ਬਹੁਤ ਜਿਹੜੇ ਹੈਗੇ ਆ ਫਿਲਹਾਲ ਘੱਟ ਗਿਣਤੀ 'ਚ ਹੈ, ਲੇਕਿਨ ਬਹੁਤ ਹੈਗੇ ਆ। ਜੇ ਤੁਹਾਨੂੰ ਉੱਥੇ ਪੰਜਾਬੀਆਂ ਦੀ ਵੀ ਮਿਲ ਜਾਊਗੀ ਗਾਈਡੈਂਸ ਔਰ punjabi ਵੀ ਮਿਲ ਜਾਣਗੇ, ਲੇਕਿਨ ਇਹ ਪ੍ਰੋਵਿੰਸ ਅਜੇ ਫਿਲਹਾਲ ਬਹੁਤ ਜਲਦੀ ਪੱਕੇ ਕਰ ਰਹੀ ਹੈ ਔਰ ਬਹੁਤ ਹੀ ਘੱਟ ਸ਼ਰਤਾਂ ਇਹਨਾਂ ਦੀਆਂ, ਬਹੁਤ ਨਰਮ ਸ਼ਰਤਾਂ। ਕੁਆਲੀਫਿਕੇਸ਼ਨ ਵੀ ਭਾਵੇਂ ਘੱਟ ਹੋਵੇ, ਲੇਕਿਨ ਤੁਹਾਡਾ ਆਪਣੀ ਫੀਲਡ ਦੇ ਵਿੱਚ ਤਜਰਬਾ ਹੋਣਾ ਜ਼ਰੂਰੀ ਹੈ, ਲੇਕਿਨ ਇਹ ਫੇਕ ਤਜਰਬਾ ਨਾ ਹੋਵੇ, ਤੁਹਾਡਾ ਅਸਲ ਤਜਰਬੇ ਵਾਲੇ ਹੀ ਇਹਦੇ ਵਿੱਚ ਅਪਲਾਈ ਕਰਨ। ਜਿਹੜੀ ਵੀ ਤੁਹਾਨੂੰ ਕਿੱਤਾ ਹੈ, ਬੇਸ਼ੱਕ ਤੁਸੀਂ ਮੁਰੰਮਤ ਕਰਦੇ ਹੋ ਕਿਸੇ ਚੀਜ਼ ਦੀ, ਬੇਸ਼ੱਕ ਤੁਸੀਂ ਕੰਸਟਰਕਸ਼ਨ ਦੇ ਵਿੱਚ ਲੇਬਰ ਹੀ ਹੈ, ਬੇਸ਼ੱਕ ਤੁਸੀਂ ਕੰਸਟਰਕਸ਼ਨ ਦੇ ਵਿੱਚ ਠੇਕੇਦਾਰ ਹੈ, ਬੇਸ਼ੱਕ ਤੁਸੀਂ ਕੰਸਟਰਕਸ਼ਨ ਦੇ ਵਿੱਚ ਮਿਸਤਰੀ ਹੈ, ਬੇਸ਼ੱਕ ਤੁਸੀਂ CA ਹੈ, ਬੇਸ਼ੱਕ ਤੁਸੀਂ ਜੋ ਹੈਗੇ ਆ ਵਕੀਲ ਹੈ, ਬੇਸ਼ੱਕ ਤੁਸੀਂ ਜਿਹੜੇ ਹੈ ਡਾਕਟਰ ਹੈ, ਬੇਸ਼ੱਕ ਤੁਸੀਂ ਟੀਚਰ ਹੈ, ਬੇਸ਼ੱਕ ਤੁਸੀਂ ਕਿਸੇ ਵੀ ਪ੍ਰੋਫੈਸ਼ਨ ਦੇ ਵਿੱਚ ਹੈ, ਲੇਕਿਨ ਉਹ ਬਾਕਾਇਦਾ ਹੋਣਾ ਚਾਹੀਦਾ। ਫੇਕ ਡਾਕੂਮੈਂਟ ਨਾ ਬਣਾਇਓ। ਫੇਕ ਡਾਕੂਮੈਂਟ ਜਿਹੜੇ ਹੈਗੇ ਆ ਉਹ ਫੜੇ ਜਾਂਦੇ ਆ। ਅਤੇ ਉਹ ਤੁਹਾਨੂੰ ਤਜਰਬਾ ਹੈਗਾ, ਹਾਂ ਡਾਕਟਰ ਵਗੈਰਾ ਵੱਡੀ ਕੁਆਲੀਫਿਕੇਸ਼ਨ ਨੂੰ ਤਾਂ ਹੋਊਗੀ, ਪਰ ਜੇਕਰ ਤੁਸੀਂ ਪਲੰਬਰ ਹੈ, ਬੇਸ਼ੱਕ ਤੁਸੀਂ ਉਹ ਨਹੀਂ ਵੀ ITI ਦਾ ਕੋਰਸ ਕੀਤਾ, ਪਰ ਤੁਸੀਂ ਬੇਸ਼ੱਕ ਬਾਰਬਰ ਹੈ ਔਰ ਕੋਈ ਵੀ ਕੋਰਸ ਨਹੀਂ ਕਿਤੇ ਵੀ ਕੀਤਾ, ਬੇਸ਼ੱਕ ਤੁਸੀਂ ਜਿਹੜੇ ਹੈਗੇ ਆ ਬੁਟੀਕ ਚਲਾ ਰਹੇ ਆ, ਪਰ ਤੁਸੀਂ 10 ਹੀ ਪੜ੍ਹੇ ਆ, ਕੋਈ ਚੱਕਰ ਨਹੀਂ, IELTS ਕੀਤਾ ਕੋਈ ਚੱਕਰ ਨਹੀਂ, ਲੇਕਿਨ ਇਹਨੂੰ 24 ਜਨਵਰੀ ਤੋਂ ਪਹਿਲਾਂ ਪਹਿਲਾਂ ਤੁਸੀਂ ਜ਼ਰੂਰ ਭਰਨਾ ਔਰ ਭਰ ਕੇ ਆਪਣੀ ਪ੍ਰੋਫਾਈਲ ਦੇ ਦੇਣੀ ਹੈ। ਔਰ ਤਜਰਬੇਕਾਰ ਨੂੰ ਹੀ ਉੱਥੋਂ ਦੇ EMPLOYER ਸੱਦਣਗੇ ਜੇਕਰ ਉਹਨਾਂ ਨੂੰ ਲੱਗਿਆ ਕਿ ਇਹਦਾ ਤਜਰਬਾ ਬਹੁਤ ਜ਼ਿਆਦਾ ਹੈ, ਬਹੁਤ ਅੱਛਾ ਹੈ, ਭਾਵੇਂ 3 ਸਾਲ ਦਾ ਭਾਵੇਂ 4 ਸਾਲ ਦਾ, ਬਹੁਤ ਜ਼ਿਆਦਾ ਮਤਲਬ 20-20 ਸਾਲ ਦਾ ਨਹੀਂ, 2 ਸਾਲ, 3 ਸਾਲ, 4 ਸਾਲ ਦਾ, ਲੇਕਿਨ ਪੱਕਾ ਤੁਸੀਂ ਉਹ ਕੰਮ ਕੀਤਾ ਹੋਵੇ। ਚਾਹੇ ਕਾਰ ਮੁਰੰਮਤ ਦੀ ਗੱਲ ਕਰ ਰਹੇ ਆ ਤਾਂ ਤੁਹਾਨੂੰ ਕਾਰ ਮੁਰੰਮਤ ਆਉਣੀ ਚਾਹੀਦੀ ਹੈ। ਜੇਕਰ ਤੁਸੀਂ ਬਾਰਬਰ ਦਾ ਕੰਮ ਤੁਹਾਨੂੰ ਆਉਣਾ ਚਾਹੀਦਾ, ਇਕੱਲਾ ਫੇਕ ਸਰਟੀਫਿਕੇਟ ਨਹੀਂ ਲਾਉਣਾ ਆਪਾਂ, ਔਰ ਨਾ ਹੀ ਆਪਾਂ ਕੋਈ ਫੇਕ ਤਜਰਬਾ ਲਾਉਣਾ ਹੈਗਾ। ਜੇਕਰ ਤੁਸੀਂ ਕਹਿ ਰਹੇ ਆ ਕਿ ਵੀ ਮੈਨੂੰ ਜਿਹੜਾ ਹੈਗਾ ਬਿਜਲੀ ਦਾ, ਇਲੈਕਟ੍ਰੀਸਿਟੀ ਦਾ ਕੰਮ ਆਉਂਦਾ, ਤੁਹਾਨੂੰ ਆਉਣਾ ਚਾਹੀਦਾ। ਜੇਕਰ ਤੁਸੀਂ ਕਹਿ ਰਹੇ ਕਿ ਮੈਨੂੰ ਰੈਫਰੀਜਰੇਟਰ ਔਰ AC ਠੀਕ ਕਰਨੇ ਆਉਂਦੇ ਤਾਂ ਤੁਹਾਨੂੰ ਆਉਣੇ ਚਾਹੀਦੇ ਆ। ਜੇ ਆਉਂਦੇ ਆ ਤਾਂ ਬਿਨਾਂ ਝਿਜਕ ਭਰ ਦਿਓ, ਕੋਈ ਖਰਚਾ ਨਹੀਂ ਹੈਗਾ ਗਾਇਜ਼, ਫ੍ਰੀ 'ਚ ਹੈ। ਔਰ ਲਿੰਕ ਜਿਹੜਾ ਹੈ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿੱਤਾ ਗਿਆ ਹੈ।
gurudwarasahib ਪਹੁੰਚ ਗਏ ਸੀ ਜੀ, ਫਤਿਹਗੜ੍ਹ ਸਾਹਿਬ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
gurudwarasahib ਪਹੁੰਚ ਗਏ ਸੀ ਜੀ, ਫਤਿਹਗੜ੍ਹ ਸਾਹਿਬ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਜੋਤੀ ਸਰੂਪ ਬਾਬਾ ਜੀ, ਜੋਤੀ ਸਰੂਪ।
ਜਮ ਤਰਾਸ ਮਿਟਾ। ਇਕ ਅਰਦਾਸ ਰਾਖੋ। ਤੁਧ ਆਗੇ ਅਰਦਾਸ ਹਮਾਰੀ।
ਜੀ।
ਜੀਉ ਪਿੰਡ ਸਭ ਤੇਰਾ। ਕਹੋ ਨਾਨਕ, ਕਹੋ ਨਾਨਕ ਸਭ ਤੇਰੀ ਵਡਿਆਈ।
ਤਾਂ ਗਾਇਜ਼, ਹੁਣ ਚੱਲਦੇ ਆਪਾਂ ਟੋਡਰਮੱਲ ਦੀ ਹਵੇਲੀ ਦੇਖਣ। ਚਲੋ ਬਣੇ ਰਹੋ ਸਾਡੇ ਨਾਲ ਤੇ ਆਜੋ ਫਿਰ ਚੱਲੀਏ।
ਇਹ ਟੋਡਰਮੱਲ ਜੀ ਦੀ ਜਹਾਜ਼ ਹਵੇਲੀ ਉਵੇਂ ਹੀ ਖੜੀ ਹੈ ਪੁਰਾਤਨ, ਦੇਖੋ। ਆਹ ਦੇਖੋ, ਆਹ ਰਸੋਈ, ਅਲਮਾਰੀ, ਕਿਚਨ ਕਹਿੰਦੇ। ਉਹ ਦੇਖੋ।
ਇਹਨੂੰ ਧਿਆਨ ਨਾਲ ਲੈ ਹੋਵੇ।
ਪਲਵੀ, ਆਪਾਂ ਫੋਟੋ ਕਰਵਾਈਏ ਸਾਰੇ ਜਣੇ।
ਹਾਂ, ਖੂਹ ਦੇਖੋ। ਦੇਖੋ, ਕੌਮੀ ਵਿਰਾਸਤ ਜਹਾਜ਼ ਹਵੇਲੀ, ਗੁਰੂ ਕਾ ਦੇ ਮਹਾਨ ਸੇਵਕ ਟੋਡਰਮੱਲ ਜੀ ਦੀ ਹਵੇਲੀ। ਦੇਖੋ, ਪਹਿਲੀ ਮੰਜ਼ਲ, ਦੂਜੀ ਮੰਜ਼ਲ, ਪੁਰਾਣੀ। ਦੇਖੋ ਨਿੱਕੀ ਇੱਟ। ਦੇਖੋ, ਇਹ ਹੈਗਾ ਮੇਨ ਮੁੱਖ ਦਰਵਾਜ਼ਾ, ਪਿੱਲਰ, ਮੇਨ ਗੇਟ, ਟੋਡਰਮੱਲ ਜੀ ਦਾ ਮੇਨ ਗੇਟ। ਇੱਥੋਂ ਐਂਟਰੈਂਸ ਹੈ। ਦੇਖੋ।
ਹਾਂ, ਹਾਂ। ਦੇਖੋ, ਆ ਹੈਗਾ ਸੀ। ਦੇਖੋ, ਆ ਕੇ ਆ ਝਰੋਖੇ। ਦੇਖੋ, ਦੇਖੋ, ਦੇਖੋ ਬਾਬਾ ਜੀ।
ਨਹੀਂ ਨਹੀਂ, ਉਹਦੀ ਹਵੇਲੀ ਆ, ਉਹਨੇ ਸੋਨੇ ਦੀਆਂ ਮੋਹਰਾਂ ਵਿਛਾਈਆਂ ਸੀਗੀਆਂ।
ਆ ਦੇਖੋ, ਕਿੰਨੀਆਂ ਛੋਟੀਆਂ ਛੋਟੀਆਂ ਛੱਤਾਂ ਦੇਖੋ।
ਨਾਲੇ ਵਿੱਚ ਘਰ ਲੰਘੀ ਜਾਂਦੇ ਵੇਖ ਮੂੰਹ ਤੇ ਆਪਣੇ ਵਾਲੇ
ਅਸੀਂ ਤਾਂ ਪਹਿਲਾਂ ਅੰਦਰ ਪੈਰ ਕਰਾਂਗੇ।
ਇਹਦੇ ਚ ਕੋਈ ਲੋੜ ਨਹੀਂ ਹੈਗੀ।
ਆ ਦੇਖੋ, ਪਾਣੀ ਦਾ ਹੌਜ, ਚੁੱਲ੍ਹਾ। ਆ ਦੇਖੋ, ਪਾਣੀ ਦਾ ਹੌਜ। ਦੇਖਿਆ? ਦੇਖ ਲਓ ਉਦੋਂ ਕਿਆ ਸੀਗਾ। ਦੇਖੋ ਕਿੰਨੀ ਪਿਆਰੀ ਜੀ ਪਾਣੀ ਦਾ ਹੌਜ, ਪਾਣੀ ਜਿੱਥੇ ਇਕੱਠਾ ਕਰਕੇ ਰੱਖਦੇ ਹੁੰਦੇ ਸੀ। ਆ ਉੱਪਰ ਦੇਖੋ।
ਅੱਛਾ। ਬਾਹਰ
ਕਿੰਨੀਆਂ ਪਿਆਰੀਆਂ ਦੇਖੋ, ਲੋਹੇ ਦੀਆਂ ਕਿੰਨੀਆਂ ਉਹ ਲਾਈਆਂ ਹੋਈਆਂ ਉਹਨਾਂ ਨੇ, ਕਿੰਨੀ ਸਕੀਮ ਨਾਲ ਲਾਇਆ ਹੋਊਗਾ। ਦੇਖੋ ਕਿੰਨਾ ਪਿਆਰਾ।
ਗਾਇਜ਼, ਉਮੀਦ ਹੈ ਤੁਸੀਂ ਪੂਰੀ ਵੀਡੀਓ ਦੇਖ ਲਈ ਹੋਊਗੀ। ਜੇ ਪੂਰੀ ਵੀਡੀਓ ਦੇਖੀ ਹੈ, ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਜਾਣਕਾਰੀ ਔਰ ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ ਧਾਰਮਿਕ ਟੂਰ, ਜ਼ਰੂਰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸਿਓ। ਅੱਛੀ ਲੱਗੀ ਵੀਡੀਓ ਤਾਂ ਲਾਈਕ ਕਰ ਦਿਓ। ਔਰ ਗਾਇਜ਼, ਆਪਣੇ ਭੈਣ ਭਰਾਵਾਂ, ਆਪਣੇ ਦੋਸਤਾਂ ਦਾ, ਆਪਣੇ ਮਿੱਤਰਾਂ ਦਾ ਜੇਕਰ ਤੁਸੀਂ ਭਵਿੱਖ ਸੁਧਾਰਨਾ ਚਾਹੁੰਦੇ ਹੋ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਹੱਥਾਂ 'ਚ ਲਿੰਕ ਪਹੁੰਚਾ ਦਿਓ, ਤਾਂ ਜੋ 24 ਜਨਵਰੀ ਤੋਂ ਪਹਿਲਾਂ ਪਹਿਲਾਂ ਜਿਹੜੇ ਹੈਗੇ ਆ ਅਸਲੀ ਪਾਤਰ ਹੈਗੇ ਆ, ਜਿਹੜੇ ਕਿ ਤਜਰਬੇਕਾਰ ਪਾਤਰ ਹੈਗੇ ਆ, ਉਹ ਆਪਣੇ ਆਪ ਨੂੰ ਰਜਿਸਟਰ ਕਰਾ ਸਕਣ। ਹੁਣ ਇਸ ਵੀਡੀਓ ਨੂੰ ਇੱਥੇ ਕਰਦੇ ਹਾਂ ਸਮਾਪਤ। ਅੱਜ ਲੈਂਦੇ ਹਾਂ ਇਜਾਜ਼ਤ। ਅਗਲੀ ਵਾਰੀ ਗਗਨਦੀਪ ਜੀ ਵੀ ਮੇਰੇ ਨਾਲ ਹੋਣਗੇ, ਲੇਕਿਨ ਇਸ ਵੀਡੀਓ ਨੂੰ ਤੁਸੀਂ ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਔਰ ਚੈਨਲ ਨੂੰ ਸ਼ੇਅਰ ਕਰਕੇ ਆਈ ਬੈਲ ਆਈਕਨ ਜ਼ਰੂਰ ਦਬਾ ਲਿਓ। ਔਰ ਗਾਇਜ਼, ਵੱਧ ਤੋਂ ਵੱਧ ਸ਼ੇਅਰ ਕਰਿਓ ਔਰ ਨਵੇਂ ਸਾਲ ਦੀ ਇੱਕ ਵਾਰੀ ਫਿਰ ਲੱਖ ਲੱਖ ਵਧਾਈ। ਸਤਿ ਸ੍ਰੀ ਅਕਾਲ, ਨਮਸਕਾਰ, ਕੇਮ ਸ਼ੋ। ਹਾਂਜੀ, ਮੌਜਾਂ ਮਾਣਦੇ ਹੋ, ਮੌਜਾਂ ਹੀ ਮਾਣਦੇ ਰਹੋ ਤੇ ਵੀਡੀਓ ਨੂੰ ਕਰਦੇ ਸਮਾਪਤ। Bye bye.